थोरो <laughs> तोकड़ी ਕਿਆਰੇ ਆਵੇ ਮਿੱਤਰੋ ਦੁਹੋ ਸੇ ਇਹ ਦਹਮੋ ਵੇਦ ਸੇ ਸਤ ਬੋਲੇ ਸਤ ਆਜਰੇ ਅਨੰਮ ਰਹੇ ਅਭੇਦ ਚਿਤ ਦੇਨਾ ਚਿਤਰੇ ਆਪੋ ਕਹੋਦੋ ਮਿੱਤਰੋ ਖੁਮਸਿਓ ਵੂਹ ਕਹਤਾ ਇਹਨੋ ਬਾਪ

ਸੁਭਾਗ ਇਹ ਆਪ ਨੂੰ ਭਜਨ ਕਰ ਜੀ ਆਨੁ ਝਤਨ ਕਰ ਜੀ ਅਣ ਆਪੜੋ ਮੋਤੋ ਝੋਗਰਾ ਨੂੰ ਮਹਿਣੋ ਸੇ ਨੇ ਕਿਆਰੇ ਤਨ ਤਾਰੀ ਮਾਣੇ ਅਨ ਤਨੇ ਵਿਪਤਨਾ ਵਾਦੜਾ ਛੜੀ ਜਾਏ ਤੁਹਾਰੇ ਅਨ ਤਾਰੀ ਮਾਣੇ ਕੇ ਉਗਰਵਾਨੋ ਹਾਰੋ ਰੋ ਰਿਹਾ ਨੇ ਜੇ ਮਾਰਾ ਫੂਕੋ હે કાણા તારી આઇચ મંતી આ હૂડું ડાધીએ પોગે આણગો ફાટેલી લોબડીમાંથી મંતી ઉપી થઈદે નારી

પડ્યા ને ત્યાં તો સામે હુકાઈ ગયેલા ખોડસા માંથી જવાબ આવું ખાવણ ધરી ખોડિયાર બેઠીશું ખોડિયા ની નામ લઈને આવા જેવા ડુંગરા ની હવે ઉભો રહી જા એ જો ડુંગરો ફરી જવાબ આપો ને ખોડિયા